ਅਸਲ 'ਚ ਲਾਈਫ 'ਚ ਸੈਟੀਸਫਾਈਡ ਹੋਣਾ ਬੜਾ ਸਬਜੈਕਟਿਵ ਮੈਟਰ ਹੈ। ਮਤਲਬ ਇੱਕ ਐਗਜ਼ਾਮਪਲ ਨਾਲ ਸਮਝਦੇ ਹਾਂ। ਮੰਨ ਲਓ ਇੱਕ ਬੰਦਾ ਮਹੀਨੇ ਦਾ 50,000 ਕਮਾ ਰਿਹਾ ਤੇ ਇਸ ਨਾਲ ਉਹ ਆਪਣੀਆਂ ਤੇ ਆਪਣੇ ਪਰਿਵਾਰ ਦੀਆਂ ਜ਼ਰੂਰਤਾਂ ਬੜੇ ਵਧੀਆ ਢੰਗ ਨਾਲ ਪੂਰੀਆਂ ਕਰ ਰਿਹਾ ਤੇ ਕੁਝ ਹਿੱਸਾ ਸੇਵ ਵੀ ਕਰ ਰਿਹਾ ਤੇ ਇੰਨੀ ਕਮਾਈ ਨਾਲ ਉਹ ਸੈਟੀਸਫਾਈਡ ਵੀ ਪੂਰਾ ਹੈ। ਤੇ ਦੂਜੇ ਪਾਸੇ ਇੱਕ ਬਿਜ਼ਨਸਮੈਨ ਹੈ ਜੋ ਮਹਿੰਗੇ ਫੋਨ, ਕੱਪੜੇ ਤੇ ਘੁੰਮਣ ਦਾ ਸ਼ੌਕੀਨ ਹੈ ਤੇ ਕਮਾਈ 1 ਲੱਖ ਘੱਟੋ ਘੱਟ, ਤੇ ਜਦ ਇਹਨੂੰ ਮਹੀਨੇ ਵਿੱਚ 50,000 ਬਣਦਾ ਹੈ ਤਾਂ ਇਹ ਸੰਤੁਸ਼ਟ ਹੋਣਾ ਤਾਂ ਦੂਰ, ਜ਼ਿੰਦਗੀ ਤੋਂ ਹਤਾਸ਼ ਹੋ ਜਾਂਦਾ ਹੈ। ਸਿੱਟਾ ਇਹ ਨਿਕਲਦਾ ਹੈ ਕਿ ਹਰ ਕਿਸੇ ਦੀ ਸੰਤੁਸ਼ਟੀ ਦਾ ਲੈਵਲ ਅਲੱਗ ਹੁੰਦਾ ਹੈ। ਕੋਈ ਅਰਸ਼ਾਂ ਤੇ ਪਹੁੰਚ ਕੇ ਵੀ ਹੋਰ ਉੱਪਰ ਦੀ ਤਾਂਘ ਰੱਖਦਾ ਹੈ ਤੇ ਕੋਈ ਕਿਰਤ ਕਰਦਿਆਂ ਫਰਸ਼ਾਂ ਤੇ ਰਹਿ ਕੇ ਵੀ ਰੱਬ ਦਾ ਭਾਣਾ ਮੰਨ ਕੇ ਖੁਸ਼ ਰਹਿੰਦਾ ਹੈ। ਸਿਰਫ ਪੈਸੇ ਨੂੰ ਮੁੱਖ ਰੱਖ ਕੇ ਸੈਟੀਸਫਾਈਡ ਜਾਂ ਅਨਸੈਟੀਸਫਾਈਡ ਦਾ ਫੈਸਲਾ ਨਹੀਂ ਕਰ ਸਕਦੇ। ਐਗਜ਼ਾਮਪਲ ਲਾਈਫ ਵਿੱਚ ਰਿਸ਼ਤਿਆਂ ਦੀ ਲਈਏ, ਜਿਵੇਂ ਇੱਕ ਬੰਦੇ ਦਾ ਇੱਕ ਦੋਸਤ ਹੈ ਤੇ ਉਹ ਇਸ ਇੱਕ ਰਿਸ਼ਤੇ ਤੋਂ ਹੀ ਖੁਸ਼ ਹੈ, ਤੇ ਦੂਜੇ ਪਾਸੇ ਕਿਸੇ ਦੇ 10 ਯਾਰ ਦੋਸਤ ਨੇ, ਪਰ ਫਿਰ ਵੀ ਉਹ ਲਾਈਫ ਵਿੱਚ ਚੰਗੀ ਦੋਸਤੀ ਦੀ ਘਾਟ ਮਹਿਸੂਸ ਕਰਦਾ ਹੈ। ਇੱਥੇ ਲਾਅ ਆਫ ਅਟਰੈਕਸ਼ਨ ਦਾ ਜ਼ਿਕਰ ਵੀ ਲਾਜ਼ਮੀ ਹੋ ਜਾਂਦਾ ਹੈ, ਜੋ ਕਹਿੰਦਾ ਕਿ ਬੰਦਾ ਦਿਲੋਂ ਦਿਮਾਗ ਵਿੱਚ ਕਿਸੇ ਚੀਜ਼ ਜਾਂ ਟੀਚੇ ਨੂੰ ਪਾਉਣ ਦੀ ਚਾਹ ਰੱਖਦਾ ਹੈ ਤਾਂ ਸਾਰਾ ਯੂਨੀਵਰਸ ਉਸ ਨੂੰ ਪੂਰਾ ਕਰਨ ਵਿੱਚ ਲੱਗ ਜਾਂਦਾ ਹੈ। ਪਰ ਇੱਥੇ ਇੱਕ ਅਹਿਮ ਗੱਲ ਮਿਸਿੰਗ ਹੈ ਤੇ ਉਹ ਹੈ ਆਪਣੇ ਗੁਰੂਆਂ ਦੁਆਰਾ ਕਿਰਤੀ ਬਣਨ ਦਾ ਸੁਝਾਅ। ਮਤਲਬ ਕਿ ਜੇ ਆਪਾਂ ਕੋਈ ਟੀਚਾ ਜਾਂ ਏਮ ਮਿੱਥਿਆ ਹੋਇਆ ਹੈ ਤਾਂ ਸਾਨੂੰ ਉਸ ਤੱਕ ਪਹੁੰਚਣ ਲਈ ਐਫਰਟਸ ਵੀ ਲਾਉਣੇ ਪੈਣਗੇ ਤੇ ਫਿਰ ਜਾ ਕੇ ਯੂਨੀਵਰਸ ਆਪਣੀ ਕਾਰਵਾਈ ਪਾਉਂਦਾ ਹੈ ਸਾਨੂੰ ਆਪਣੇ ਏਮ ਤੱਕ ਪਹੁੰਚਾ ਕੇ। ਮੁੱਕਦੀ ਗੱਲ ਇਹ ਕਿ ਲਾਅ ਆਫ ਅਟਰੈਕਸ਼ਨ ਵਰਗਾ ਰੂਲ ਵੀ ਤਾਂ ਹੀ ਕੰਮ ਕਰਦਾ ਹੈ ਜੇ ਆਪਾਂ ਕਿਰਤੀ ਬਣ ਕੇ ਕੰਮ ਕਰਾਂਗੇ ਤੇ ਬਾਕੀ ਕੁਦਰਤ ਜਾਂ ਰੱਬ ਤੇ ਛੱਡ ਦੇਵਾਂਗੇ ਕਿ ਕੀਤੀ ਹੋਈ ਮਿਹਨਤ ਦਾ ਫਲ ਕਦੋਂ ਤੇ ਕਿੰਨਾ ਕੁ ਮਿਲਣਾ ਹੈ। ਪਰ ਇੱਕ ਗੱਲ ਤੈਅ ਹੈ ਕਿ ਉੱਪਰ ਵਾਲਾ ਕੀਤੀ ਹੋਈ ਮਿਹਨਤ ਵਿਅਰਥ ਨਹੀਂ ਜਾਣ ਦਿੰਦਾ।